ਪ੍ਰਿਤਪਾਲ ਦਾ ਹਾਲ ਠੀਕ ਹੈ ਜੀ, ਆਪਰੇਸ਼ਨ ਵਧੀਆ ਹੋ ਗਿਆ ਜੀ, ਬਹੁਤ ਵਧੀਆ ਹੋਇਆ ਜੀ, ਠੀਕ ਹੈ, ਹੁਣ ਖਤਰੇ ਤੋਂ ਬਾਹਰ ਹੈ ਜੀ। ਜੂਸ ਵਗੈਰਾ ਜਾ ਰਿਹਾ, ਨਾਰੀਅਲ ਪਾਣੀ ਪੀ ਰਿਹਾ, ਤਾਂ ਨੋਰਮਲ ਪਾਣੀ ਪੀ ਰਿਹਾ, ਹੁਣ ਜਾ ਰਿਹਾ ਅੰਦਰ ਜੀ।
ਉਹ ਔਖਾ ਬੋਲ ਰਹੇ ਸੀ, ਪਰ ਥੋੜਾ ਥੋੜਾ ਬੋਲ ਕੇ ਕੁਝ ਕੋਈ ਗੱਲਬਾਤ ਦੱਸ ਰਹੇ ਸੀ। ਉਸ ਦੌਰਾਨ ਕੀ ਦੱਸਿਆ ਸੀ ਪ੍ਰਿਤਪਾਲ ਬਾਈ ਨੇ?
ਉਹਨਾਂ ਇਹੀ ਦੱਸਿਆ ਸੀ ਕਿ ਮੈਂ ਤਾਂ ਟਰਾਲੀ ਤੋਂ ਬਾਹਰ ਨਿਕਲਿਆ ਸੀ, ਖੜਿਆ ਸੀ ਕਿ ਡਾਂਗ ਵੱਜੀ ਸਿਰ 'ਚ, ਪੱਗ ਉਤਰ ਗਈ ਆ, ਪੱਗ ਫੜਨ ਲੱਗਿਆ, ਉਹਨਾਂ ਸ੍ਰੀ ਸਾਹਿਬ ਖਿੱਚ ਲਿਆ, ਉਹ ਲੈਣ ਲੱਗਿਆ, ਬਸ ਉਹਨੂੰ ਖਿੱਚ ਕੇ ਲੈ ਗਏ ਪਿੱਛੇ ਨੂੰ। ਉੱਥੇ ਜਾ ਕੇ 15-20 ਜਣੇ ਕਹਿੰਦਾ ਡਾਂਗਾ ਮਾਰੀਆਂ। ਉਸ ਤੋਂ ਬਾਅਦ ਕਹਿੰਦਾ ਮੈਨੂੰ ਕਿੱਥੇ ਕਿੱਥੇ ਡਾਂਗਾ ਪਈਆਂ, ਆਂਦਾ ਫਿਰ ਤਾਂ ਸਰੀਰ ਹੀ ਸੁੰਨ ਹੋ ਗਿਆ, ਪਤਾ ਹੀ ਨਹੀਂ ਲੱਗਾ, ਲਹੂ ਹੀ ਲਹੂ ਆ ਰਿਹਾ ਸੀ ਕਹਿੰਦਾ।
ਬਾਈ ਟਰਾਲੀ ਦੇ ਵਿੱਚ ਸੀ ਜਾਂ ਲੰਗਰ ਹਾਲ, ਲੰਗਰ ਦੇ ਵਿੱਚ ਸੀਗੇ ਉੱਥੇ?
ਲੰਗਰ ਛਕਾ ਕੇ ਟਰਾਲੀ 'ਚ ਬੈਠਾ ਸੀ, ਉਸ ਤੋਂ ਬਾਅਦ ਪਾਣੀ ਲੈਣ ਚੱਲਿਆ ਸੀ ਬਾਹਰ ਨੂੰ, ਤੇ ਬਾਹਰ ਨਿਕਲ ਕੇ ਖੜਿਆ ਸੀਗਾ, ਜਿਵੇਂ ਪਾਣੀ ਪੂਣੀ ਲੈਣਾ ਇਦਾਂ ਖੜਿਆ ਸੀ ਖਾਲੀ। ਪਿੱਛੋਂ ਆ ਕੇ ਉਹਨਾਂ ਨੇ ਡਾਂਗ ਮਾਰੀ ਸਿਰ 'ਚ। ਜਦੋਂ ਡਾਂਗ ਵੱਜੀ ਸਿਰ 'ਚ, ਨਾਲ ਦੀ ਨਾਲ ਥੱਲੇ ਡਿੱਗ ਗਿਆ, ਪੱਗ ਉਤਰ ਗਈ। ਫਿਰ ਉਹਨਾਂ ਸ੍ਰੀ ਸਾਹਿਬ ਖਿੱਚ ਲਿਆ ਇਹਦਾ, ਇਹ ਉਹ ਫੜਨ ਲੱਗਾ, ਉਸ ਤੋਂ ਬਾਅਦ ਇਹਨੂੰ ਬੋਰੀ 'ਚ ਪਾ ਕੇ ਪਿੱਛੇ ਨੂੰ ਖਿੱਚ ਕੇ ਲੈ ਗਏ ਆ ਜੀ। ਫਿਰ ਤਾਂ ਜੀ ਜੋ ਉਹਨਾਂ ਦੇ ਹੱਥ 'ਚ ਆਇਆ, ਉਹਨਾਂ ਦਾ ਕੋਈ ਕਸਰ ਛੱਡੀ ਨਹੀਂ ਜੀ ਆਪਦੇ ਵੱਲੋਂ।
ਉਸ ਤੋਂ ਬਾਅਦ ਬਾਈ ਦੱਸਦੇ ਕਿ ਫਿਰ ਕੁੱਟਦੇ ਹੀ ਉਹਨਾਂ ਨੂੰ ਲੈ ਕੇ ਗਏ ਉੱਥੇ।
ਹਾਂਜੀ, ਕੁੱਟਦੇ ਲੈ ਕੇ ਗਏ ਨੇ, ਐਂਬੂਲੈਂਸ 'ਚ ਪਾ ਲਿਆ। ਫਿਰ ਵਿੱਚੋਂ ਕਿਸੇ ਦੀ ਆਵਾਜ਼ ਆਈ ਹੈ ਵੀ ਇਹਨੂੰ ਮਾਰਨਾ ਹੁਣ, ਤੇ ਇੱਥੇ ਗਲੇ ਤੇ ਵੀ ਨਿਸ਼ਾਨ ਹੈ ਉਹਦੇ, ਜਿੱਦਾਂ ਕੋਈ ਰੱਸੀ ਤੋਂ ਪਾ ਕੇ ਖਿੱਚਿਆ ਹੋਵੇ ਜਾਂ ਦੱਬਣ ਦੀ ਟਰਾਈ ਕੀਤੀ ਹੋਵੇ। ਮਤਲਬ ਉਹਨਾਂ ਮਾਰਨ ਤੋਂ ਕੋਈ ਕਸਰ ਛੱਡੀ ਨਹੀਂ। ਇਹ ਤਾਂ ਪ੍ਰਮਾਤਮਾ ਡਾਢਾ ਸੀ, ਉਹਦਾ ਬਚਾ ਲਿਆ ਜੀ ਉਹਨੂੰ।
ਜਿਹੜੀ 307 ਦੀ ਵੀ ਗੱਲ ਕੀਤੀ ਜਾ ਰਹੀ ਹੈ, ਤਾਂ ਸ਼ਾਇਦ ਉਹ ਛੋਟੀ ਮਤਲਬ ਜਿਹੜਾ ਗਾਤਰਾ ਉਹਨੂੰ ਵੀ ਕਿਰਪਾਨ ਬਣਾ ਕੇ ਦੱਸਿਆ ਜਾ ਰਿਹਾ।
ਬਿਲਕੁਲ ਜੀ ਬਿਲਕੁਲ, ਅਫਸਰਾਂ ਨੇ ਮੈਨੂੰ ਖੁਦ ਕਿਹਾ ਸੀ ਕਿ ਉਹ ਕਿਰਪਾਨ ਲੈ ਕੇ ਉਹਨੇ ਅਟੈਕ ਕੀਤਾ, ਜਦੋਂ ਕਿ ਉਹਨੇ 5 ਕੁ ਇੰਚ ਦੀ ਸ੍ਰੀ ਸਾਹਿਬ ਪਾਈ ਹੋਈ ਸੀ। ਖੁਦ ਉਹਨਾਂ ਕਬੂਲਿਆ ਸੀ ਕਿ ਇਹਦੇ ਤੇ 307 ਦਾ ਪਰਚਾ ਕੀਤਾ ਹੋਇਆ। ਹੋਰ ਵੀ 10-15 ਮੁੰਡੇ ਆ, ਉਹਨਾਂ ਦੇ ਅਣਪਛਾਤਿਆਂ ਤੇ ਵੀ ਇਹਦਾ ਬਾਈ ਨੇਮ ਪਰਚਾ ਕਹਿੰਦੇ ਜੀ, ਉਹਨਾਂ ਕਬੂਲਿਆ ਸੀ ਇਹ ਗੱਲ ਜੀ।
ਪਰਚੇ ਵਾਲਾ ਮਸਲਾ ਹਜੇ ਉੱਥੇ ਹੀ ਖੜਾ, ਤਾਂ ਪੰਜਾਬ ਸਰਕਾਰ ਦੀ ਭੂਮਿਕਾ ਤੁਸੀਂ ਇਸ ਸਾਰੇ ਮਸਲੇ 'ਚ ਕਿਵੇਂ ਦੇਖਦੇ ਹੋ?
ਸਰਕਾਰ ਆਪਦੇ ਵੱਲੋਂ ਪੂਰਾ ਯਤਨ ਕਰੇ, ਇਨਸਾਫ ਦਵਾਏ ਜੀ। ਜਿਹੜੇ ਸ਼ੁਭਕਰਮਨ ਦੀ ਡੈਥ ਹੋਈ ਹੈ, ਉਹਦੇ ਤੇ ਵੀ ਸਰਕਾਰ ਨੂੰ ਚਾਹੀਦਾ ਜੀ ਪਰਚਾ ਕਰਨਾ। ਬਾਕੀ ਜੋ ਸਾਡੇ ਨਾਲ ਹੋਇਆ ਉਹਦੀ ਪੂਰੀ ਜਾਂਚ ਹੋਵੇ।
ਰਿਕਵਰੀ ਹੋ ਰਹੀ ਆ ਤਾਂ ਕਹਿੰਦੇ ਸਮਾਂ ਜ਼ਰੂਰ ਲੱਗ ਸਕਦਾ, ਪਰ ਪ੍ਰਿਤਪਾਲ ਇਸ ਵੇਲੇ ਖਤਰੇ ਤੋਂ ਬਾਹਰ ਆ। ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਇਹ ਅਪੀਲ ਆ ਕਿ ਤੁਸੀਂ ਵੀ ਵੀਰ ਲਈ ਅਰਦਾਸਾਂ ਕਰੋ, ਦੁਆਵਾਂ ਕਰੋ ਕਿ ਉਹ ਜਲਦੀ ਠੀਕ ਹੋਵੇ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਹਰਿਆਣਾ ਪੁਲਿਸ ਦੀ ਬੇਰਹਿਮੀ ਦਾ ਸ਼ਿਕਾਰ ਹੋਇਆ ਤੇ ਬੁਰੀ ਤਰ੍ਹਾਂ ਕੁੱਟਮਾਰ ਦਾ ਸ਼ਿਕਾਰ ਹੋਇਆ ਪ੍ਰਿਤਪਾਲ ਇਸ ਵੇਲੇ PGI ਦੇ ਵਿੱਚ ਆ। ਬੀਤੇ ਦਿਨ ਪ੍ਰਿਤਪਾਲ ਦਾ ਆਪਰੇਸ਼ਨ ਹੋਇਆ ਸੀ। ਆਪਰੇਸ਼ਨ ਤੋਂ ਬਾਅਦ ਪ੍ਰਿਤਪਾਲ ਦੇ ਭਰਾ ਬਾਈ ਗੁਰਜੀਤ ਮੇਰੇ ਨਾਲ ਨੇ। ਗੱਲਬਾਤ ਬਾਈ ਗੁਰਜੀਤ ਦੇ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਹਾਲ ਚਾਲ ਪ੍ਰਿਤਪਾਲ ਦਾ ਕੀ ਆ, ਤੇ ਹੋਰ ਜੋ ਹਰਿਆਣਾ ਪੁਲਿਸ ਵੱਲੋਂ ਵਾਰ-ਵਾਰ ਪਰਚੇ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਬੀਤੇ ਦਿਨੀ ਉਹਨਾਂ ਦੇ ਵਕੀਲ ਦਾ ਬਿਆਨ ਆਉਂਦਾ, ਸਾਰੇ ਤੇ ਗੱਲਬਾਤ ਕਰਾਂਗੇ। ਤਾਂ ਬਾਈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਹਾਲ ਪੁੱਛਣਾ ਚਾਹੂੰਗਾ, ਆਪਰੇਸ਼ਨ ਪ੍ਰਿਤਪਾਲ ਬਾਈ ਦਾ ਹੋਇਆ ਪਰਸੋਂ, ਕੀ ਹਾਲ ਕੀ ਆ ਬਾਈ ਦਾ ਹੁਣ?
ਬਈ ਪ੍ਰਿਤਪਾਲ ਦਾ ਹਾਲ ਠੀਕ ਹੈ ਜੀ, ਆਪਰੇਸ਼ਨ ਵਧੀਆ ਹੋ ਗਿਆ ਜੀ, ਬਹੁਤ ਵਧੀਆ ਹੋਇਆ ਜੀ, ਠੀਕ ਹੈ, ਹੁਣ ਖਤਰੇ ਤੋਂ ਬਾਹਰ ਹੈ ਜੀ।
ਤੇ ਆਪਰੇਸ਼ਨ 'ਚ ਬਾਈ ਕੀ ਕੀ ਸਰਜਰੀ ਸੀ, ਮੇਨ ਮੇਨ ਕੀ ਫ੍ਰੈਕਚਰ ਸੀਗਾ, ਮੇਜਰ ਇੰਜਰੀਜ਼ ਕੀ ਸੀਗੀਆਂ?
ਇੱਕ ਤਾਂ ਉਹਦਾ ਜਬਾੜਾ ਦੱਸਿਆ ਸੀ ਜਿੱਦਾਂ ਫ੍ਰੈਕਚਰ ਹੋਇਆ ਸੀ, ਪਲੇਟਾਂ ਪਈਆਂ ਤਾਂ ਜਾਲੀ ਜੁਲੀ ਲੱਗੀ ਹੈ, ਤਾਰਾਂ ਪਈਆਂ ਹੋਈਆਂ ਅੰਦਰ, ਤੇ ਨੱਕ ਦੀ ਹੱਡੀ ਵੀ ਫ੍ਰੈਕਚਰ ਸ਼ਾਇਦ ਉਹ ਨੱਕ ਦੀ ਹੱਡੀ ਦਾ ਵੀ ਹੋਇਆ, ਤਾਂ ਲੱਤ ਦਾ ਵੀ ਹੋਇਆ ਜੀ ਆਪਰੇਸ਼ਨ। ਹਾਂਜੀ, ਇਹ 2-3 ਆਪਰੇਸ਼ਨ ਹੋਏ ਨੇ ਜੀ।
ਤੇ ਬਾਈ ਬੋਲਚਾਲ ਨਹੀਂ ਸਕ ਰਹੇ ਹੁਣ?
ਨਾ ਜੀ, ਬੋਲ ਨਹੀਂ ਰਿਹਾ ਜੀ ਇਸ ਟਾਈਮ ਜੀ।
ਅੱਛਾ, ਉਹ ਆਪਰੇਟ ਕਰਕੇ ਫਿਰ ਬੰਦ ਮੰਨਿਆ ਹੋਇਆ ਮੂੰਹ?
ਹਾਂਜੀ, ਨਹੀਂ ਨਾ, ਮੂੰਹ ਬੰਨਿਆ ਨਹੀਂਗਾ, ਪੱਟੀਆਂ ਪੁੱਟੀਆਂ ਲੱਗੀਆਂ ਹੋਈਆਂ, ਸਿਰਫ ਥੋੜਾ ਜਿਹਾ ਨਾ ਪਾਈਪ ਰਾਹੀਂ ਅੰਦਰ ਪਾਣੀ ਦਾ ਜੂਸ ਵਗੈਰਾ ਜਾ ਰਿਹਾ ਬਸ, ਉਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ।
ਤਾਂ ਜਿਸ ਬਾਰੇ ਗੱਲਬਾਤ ਕੀਤੀ ਜਾ ਰਹੀ ਸੀ ਕਿ ਉੱਥੇ ਨਾ ਮਤਲਬ 24 ਘੰਟੇ ਤਾਂ ਪ੍ਰਿਤਪਾਲ ਨੂੰ ਕੁਝ ਦਿੱਤਾ ਵੀ ਨਹੀਂ ਸੀ, ਉਹਨੂੰ ਪਾਣੀ ਤੱਕ ਵੀ ਨਹੀਂ ਸੀ ਦਿੱਤਾ ਹਰਿਆਣੇ ਜਦੋਂ ਲੈ ਕੇ ਗਏ ਨੇ PGI ਰੋਹਤਕ ਦੇ ਵਿੱਚ, ਸਿਰਸਾ ਸਾਹਿਬ ਆਖ ਰਹੇ ਸੀ। ਤਾਂ ਹੁਣ ਜਿਹੜਾ ਲਿਕੁਇਡ ਉਹਨਾਂ ਦੇ ਅੰਦਰ ਉਹ ਜਾਣਾ ਸ਼ੁਰੂ ਹੋ ਗਿਆ, ਮਤਲਬ ਜਿਹੜਾ ਪੀਣ ਵਾਲੇ ਸੀ।
ਹਾਂਜੀ ਬਿਲਕੁਲ, ਲਿਕੁਇਡ ਜੂਸ ਵਗੈਰਾ ਜਾ ਰਿਹਾ, ਨਾਰੀਅਲ ਪਾਣੀ ਪੀ ਰਿਹਾ ਤਾਂ ਨੋਰਮਲ ਪਾਣੀ ਪੀ ਰਿਹਾ, ਹੁਣ ਜਾ ਰਿਹਾ ਅੰਦਰ ਜੀ।
ਹਾਂਜੀ।
ਉੱਥੇ ਤਾਂ ਕੁਝ ਵੀ ਨਹੀਂ ਸੀ ਜਾ ਰਿਹਾ, ਨਾ ਕੁਝ ਖਾ ਪੀ ਰਿਹਾ ਸੀ। ਦੰਦ ਟੁੱਟ ਗਏ ਸੀ, ਜਬਾੜਾ ਟੁੱਟਿਆ ਸੀ, ਮੂੰਹ ਖੁੱਲ ਨਹੀਂ ਸਕਦਾ ਸੀ ਉਸ ਟਾਈਮ ਉਹਦਾ। ਜਦੋਂ ਨੱਕ ਦੀ ਹੱਡੀ ਟੁੱਟੀ ਸੀ, ਇੱਧਰ ਸਾਰਾ ਖੂਨ ਹੀ ਖੂਨ ਭਰਿਆ ਹੋਇਆ ਸੀ ਅੰਦਰ।
ਤਾਂ ਬਾਈ ਜਿਸ ਤਰ੍ਹਾਂ ਆਪਾਂ ਗੱਲ ਸੁਣਿਆ ਸੀਗਾ ਕਿ ਇੰਨੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਇਹ ਲੱਗਦਾ ਸੀ ਕਿ ਸ਼ਾਇਦ ਇੰਜਰੀਜ਼ ਬਹੁਤ ਜ਼ਿਆਦਾ ਨੇ, ਕੋਈ ਇਹੋ ਜਿਹਾ ਪਾਰਟ ਤਾਂ ਨਹੀਂ ਹੈ ਸਰੀਰ ਦਾ ਜਿਹੜਾ ਕੋਈ ਡੈਮੇਜ ਹੋਇਆ ਹੋਵੇ, ਜਾਂ ਸਾਰੀਆਂ ਚੀਜ਼ਾਂ ਰਿਕਵਰੀ ਦੇ ਮਤਲਬ ਚ ਹੈਗੀਆਂ ਨੇ, ਰਿਕਵਰ ਹੋ ਸਕਦੀਆਂ ਨੇ?
ਦੇਖੋ ਜੀ, ਸਰੀਰ ਦਾ ਐਸਾ ਤਾਂ ਕੋਈ ਪਾਰਟ ਹੈ ਨਹੀਂਗਾ ਜਿੱਥੇ ਮਤਲਬ ਉਹਨਾਂ ਡਾਂਗਾ ਨਾ ਮਾਰੀ ਹੋਣ, ਤਸੱਦਦ ਨਾ ਕੀਤਾ ਹੋਏ, ਬਹੁਤ ਕੀਤਾ ਜੀ।
ਹਾਂਜੀ ਹਾਂਜੀ
ਬਾਕੀ ਪਰਮਾਤਮਾ ਦੀ ਇੰਨੀ ਕਿਰਪਾ ਰਹੀ ਹੈ ਕਿ ਡੈਮੇਜ ਹੋਣ ਤੋਂ ਕੋਈ ਵੀ ਅੰਗ ਬਚ ਗਏ ਨੇ।
ਹਾਂਜੀ
ਜੋ ਜੋ ਹੋਇਆ ਸੀਗਾ ਉਹਨਾਂ ਦੇ ਆਪਰੇਸ਼ਨ ਹੋ ਗਏ ਨੇ, ਠੀਕ ਹੈ, ਖਤਰੇ ਤੋਂ ਬਾਹਰ ਹੈ।
ਹਾਂਜੀ।
ਉੱਦਾਂ ਵੀ ਕੋਈ ਅੰਗ ਹੈ ਨਹੀਂ ਵੀ ਜਿਹੜਾ ਨਾ ਤੋੜਿਆ ਹੋਏ ਉਹਨਾਂ ਨੇ, ਮਤਲਬ ਇੰਨਾ ਕੁ ਡੰਡਾ ਫੇਰ ਮਾਰਿਆ ਉਹਨਾਂ ਨੇ ਜੀ।
ਅੱਛਾ ਬਾਈ, ਪ੍ਰਿਤਪਾਲ ਬਾਈ ਪਹਿਲਾਂ ਸ਼ੁਰੂ ਦੇ ਵਿੱਚ ਮੈਂ ਦੇਖਿਆ ਪੁਰਾਣੀਆਂ ਵੀਡੀਓਜ਼, ਉਹ ਔਖਾ ਬੋਲ ਰਹੇ ਸੀ, ਪਰ ਥੋੜਾ ਥੋੜਾ ਬੋਲ ਕੇ ਕੁਝ ਕੋਈ ਗੱਲਬਾਤ ਦੱਸ ਰਹੇ ਸੀ। ਉਸ ਦੌਰਾਨ ਕੀ ਦੱਸਿਆ ਸੀ ਪ੍ਰਿਤਪਾਲ ਬਾਈ ਨੇ? ਕਿਉਂਕਿ ਦੇਖਣ ਵਾਲੇ ਕੁਝ ਕਈ ਵਾਰ ਕੋਈ ਗੱਲ ਉਹਨੂੰ ਪੂਰੀ ਦੱਸ ਪਾਉਂਦਾ ਜਾਂ ਨਹੀਂ ਪਾਉਂਦਾ, ਹੈ ਨਾ? ਉਹ ਜਿਹੜੇ ਉੱਥੇ ਨਹੀਂ ਸੀ ਦੂਰੋਂ ਅੰਦਾਜ਼ਾ ਲਾਉਂਦੇ ਆ, ਜਾਂ ਹਰਿਆਣਾ ਪੁਲਿਸ ਜਿਵੇਂ ਪਹਿਲਾਂ ਤੁਸੀਂ ਜਾਂ ਪਰਿਵਾਰ ਨੇ ਬਾਕੀ ਸਾਰਿਆਂ ਨੇ ਕਿਹਾ ਕਿ ਉਹ ਸੱਚ ਹੀ ਨਹੀਂ ਦੱਸ ਰਹੇ ਕੁਝ ਵੀ ਪ੍ਰਿਤਪਾਲ ਬਾਰੇ, ਤਾਂ ਉਸ ਵੇਲੇ ਪ੍ਰਿਤਪਾਲ ਬਾਈ ਜਦੋਂ ਥੋੜਾ ਬਹੁਤਾ ਬੋਲ ਰਹੇ ਸੀ ਸ਼ੁਰੂ ਦੇ ਵਿੱਚ, ਉਹਨਾਂ ਨੇ ਕੀ ਦੱਸਿਆ ਆਪਦੇ ਮੂੰਹੋਂ? ਕਿਉਂਕਿ ਸਭ ਤੋਂ ਜ਼ਿਆਦਾ ਸੱਚ ਤਾਂ ਉਹੀ ਜਾਣਦੇ ਆ।
ਉਹਨਾਂ ਇਹੀ ਦੱਸਿਆ ਸੀ ਕਿ ਮੈਨੂੰ ਇੱਦਾਂ ਇੱਦਾਂ, ਮੈਂ ਤਾਂ ਟਰਾਲੀ ਤੋਂ ਬਾਹਰ ਨਿਕਲਿਆ ਸੀ, ਖੜਿਆ ਸੀ, ਪਿੱਛੋਂ ਮੇਰੇ ਨਾਲ ਜਿਹੜੀ ਗੱਲ ਹੋਈ ਇਹ ਦੱਸੀ ਕਿ ਡਾਂਗ ਵੱਜੀ ਸਿਰ 'ਚ, ਪੱਗ ਉਤਰ ਗਈ ਆ, ਪੱਗ ਫੜਨ ਲੱਗਿਆ, ਉਹਨਾਂ ਸ੍ਰੀ ਸਾਹਿਬ ਖਿੱਚ ਲਿਆ, ਉਹ ਲੈਣ ਲੱਗਿਆ, ਬਸ ਉਹਨੂੰ ਖਿੱਚ ਕੇ ਲੈ ਗਏ ਪਿੱਛੇ ਨੂੰ।
ਹਾਂਜੀ ਹਾਂਜੀ ਹਾਂਜੀ
ਉੱਥੇ ਜਾ ਕੇ 15-20 ਜਣੇ ਕਹਿੰਦਾ ਡਾਂਗਾ ਮਾਰੀਆਂ, ਕਹਿੰਦਾ ਜਿੰਨੀ ਮੇਰੇ ਸਿਰ 'ਚ ਡਾਂਗਾ ਵੱਜੀਆਂ, ਕਹਿੰਦਾ ਆਮ ਬੰਦਾ ਹੁੰਦਾ ਸ਼ਾਇਦ ਕੋਈ ਹੋਰ ਹੁੰਦਾ, ਕਹਿੰਦਾ ਮੇਰੀ ਜਗ੍ਹਾ ਬਚ ਵੀ ਸਕਦਾ ਸੀ, ਕਹਿੰਦਾ ਪਰ ਚਾਂਸ ਨਹੀਂ ਸੀ ਬਚ ਜਾਂਦਾ।
ਹਾਂਜੀ।
ਉਸ ਤੋਂ ਬਾਅਦ ਕਹਿੰਦਾ ਮੈਨੂੰ ਕਿੱਥੇ ਕਿੱਥੇ ਡਾਂਗਾ ਪਈਆਂ, ਕਹਿੰਦਾ ਫਿਰ ਤਾਂ ਸਰੀਰ ਹੀ ਸੁੰਨ ਹੋ ਗਿਆ, ਪਤਾ ਹੀ ਨਹੀਂ ਲੱਗਾ, ਲਹੂ ਹੀ ਲਹੂ ਆ ਰਿਹਾ ਸੀ। ਕਹਿੰਦਾ ਉਸ ਤੋਂ ਬਾਅਦ ਮੈਨੂੰ ਨਰਵਾਣੇ ਲੈਣ ਦਾ ਆਂਦਾ, ਉੱਥੇ ਥੋੜਾ ਜਿਹਾ ਯਾਦ ਹੈ, ਫਿਰ ਮੈਨੂੰ ਰੋਹਤਕ ਦਾ ਯਾਦ ਹੈ, ਬਾਕੀ ਆਂਦਾ ਇੱਥੇ ਤੁਹਾਡੇ ਕੋਲੇ ਆ।
ਨਹੀਂ, ਜਦੋਂ ਪਹਿਲਾਂ ਤਾਂ ਉੱਥੇ ਬਾਈ ਨੂੰ, ਬਾਈ ਟਰਾਲੀ ਦੇ ਵਿੱਚ ਸੀ ਜਾਂ ਲੰਗਰ ਹਾਲ ਲੰਗਰ ਦੇ ਵਿੱਚ ਸੀ ਉੱਥੇ?
ਨਹੀਂ, ਲੰਗਰ ਛਕਾ ਕੇ ਟਰਾਲੀ 'ਚ ਬੈਠਾ ਸੀ, ਉਸ ਤੋਂ ਬਾਅਦ ਪਾਣੀ ਲੈਣ ਚੱਲਿਆ ਸੀ ਬਾਹਰ ਨੂੰ, ਤੇ ਬਾਹਰ ਨਿਕਲ ਕੇ ਖੜਿਆ ਸੀਗਾ, ਜਿਵੇਂ ਪਾਣੀ ਪੂਣੀ ਲੈਣਾ ਇਦਾਂ ਖੜਿਆ ਸੀ ਖਾਲੀ, ਤੇ ਉਹਦੇ ਪਿੱਛੋਂ ਆ ਕੇ ਹੁਣ ਲਾ ਲਓ ਜੇ ਖੜਿਆ ਤੇ ਉਹਦਾ ਧਿਆਨ ਤਾਂ ਆਪਦੇ ਵੱਲ ਹੀ ਹੋਊਗਾ, ਬਾਰਡਰ ਵੱਲ ਨਹੀਂ ਹੋਊਗਾ।
ਹਾਂਜੀ ਹਾਂਜੀ।
ਪਿੱਛੋਂ ਆ ਕੇ ਉਹਨਾਂ ਨੇ ਡਾਂਗ ਮਾਰੀ ਸਿਰ 'ਚ, ਜਦੋਂ ਡਾਂਗ ਵੱਜੀ ਸਿਰ 'ਚ, ਨਾਲ ਦੀ ਨਾਲ ਥੱਲੇ ਡਿੱਗ ਗਿਆ, ਪੱਗ ਉਤਰ ਗਈ। ਫਿਰ ਉਹਨਾਂ ਸ੍ਰੀ ਸਾਹਿਬ ਖਿੱਚ ਲਿਆ ਇਹਦਾ, ਇਹ ਉਹ ਫੜਨ ਲੱਗਾ। ਉਸ ਤੋਂ ਬਾਅਦ ਇਹਨੂੰ ਬੋਰੀ 'ਚ ਪਾ ਕੇ ਪਿੱਛੇ ਨੂੰ ਖਿੱਚ ਕੇ ਲੈ ਗਏ ਆ ਜੀ। ਫਿਰ ਤਾਂ ਜੀ ਜੋ ਉਹਨਾਂ ਦੇ ਹੱਥ 'ਚ ਆਇਆ, ਉਹਨਾਂ ਦਾ ਕੋਈ ਕਸਰ ਛੱਡੀ ਨਹੀਂ ਜੀ ਆਪਦੇ ਵੱਲੋਂ।
ਅੱਛਾ, ਫਿਰ ਬਾਈ ਨੇ ਕੀ ਦੱਸਿਆ ਜਦੋਂ ਉਹਨਾਂ ਨੂੰ ਕਹਿੰਦੇ ਇਦਾਂ ਦੱਸਦਾ ਵੀ ਬੋਰੇ ਦੇ ਵਿੱਚ ਪਾਇਆ, ਉਹ ਟਰਾਲੀ 'ਚ ਜਦੋਂ ਉੱਥੇ ਕੁੱਟਮਾਰ ਕੀਤੀ ਟਰਾਲੀ ਦੇ ਕੋਲ, ਇੱਧਰ ਬਾਰਡਰ ਤੋਂ ਇੱਧਰ ਕਿਸਾਨਾਂ ਵਾਲੇ ਪਾਸੇ ਆ ਕੇ ਉੱਥੋਂ ਹੀ ਕੁੱਟਮਾਰ ਕੇ ਉਹਨਾਂ ਨੂੰ ਬੋਰੇ 'ਚ ਪਾ ਲਿਆ ਸੀ, ਜਾਂ ਉਸ ਤੋਂ ਬਾਅਦ ਆਪਣੇ ਵਾਲੇ ਪਾਸੇ ਜਾ ਕੇ ਘੜੀਸ ਕੇ ਲੈ ਗਏ ਸੀ, ਜਾਂ ਉਸ ਤੋਂ ਬਾਅਦ 'ਚ ਪਾਇਆ?
ਦੇਖੋ, ਇੱਧਰ ਵੀ ਜਿਵੇਂ ਦੋ ਚਾਰ ਡੰਗ ਇੱਧਰ ਪੈ ਗਈਆਂ, ਬਾਕੀ ਆਪਣੇ ਵਾਲੇ ਪਾਸੇ ਘੜੀਸ ਕੇ ਜਦੋਂ ਲੈ ਗਏ ਨਾ ਪਾ ਕੇ ਬੋਰੇ ਜਿਹੇ 'ਚ, ਫਿਰ ਉੱਥੇ ਜਾ ਕੇ ਕੀਤੀ ਕੁੱਟਮਾਰ ਉਹਨਾਂ ਨੇ ਆਪਦੇ ਏਰੀਆ ਜਾ ਕੇ ਜੀ।
ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਬਾਈ ਦੱਸਦੇ ਕਿ ਫਿਰ ਕੁੱਟਦੇ ਹੀ ਉਹਨਾਂ ਨੂੰ ਲੈ ਕੇ ਗਏ ਉੱਥੇ।
ਹਾਂਜੀ, ਕੁੱਟਦੇ ਲੈ ਕੇ ਗਏ ਨੇ, ਐਂਬੂਲੈਂਸ 'ਚ ਪਾ ਲਿਆ। ਫਿਰ ਵਿੱਚੋਂ ਕਿਸੇ ਦੀ ਆਵਾਜ਼ ਆਈ ਹੈ ਵੀ ਇਹਨੂੰ ਮਾਰਨਾ ਹੁਣ, ਤੇ ਇੱਥੇ ਗਲੇ ਤੇ ਵੀ ਨਿਸ਼ਾਨ ਹੈ ਉਹਦੇ, ਜਿੱਦਾਂ ਕੋਈ ਰੱਸੀ ਤੋਂ ਪਾ ਕੇ ਖਿੱਚਿਆ ਹੋਵੇ ਜਾਂ ਦੱਬਣ ਦੀ ਟਰਾਈ ਕੀਤੀ ਹੋਵੇ। ਮਤਲਬ ਉਹਨਾਂ ਮਾਰਨ ਤੋਂ ਕੋਈ ਕਸਰ ਛੱਡੀ ਨਹੀਂ। ਇਹ ਤਾਂ ਪ੍ਰਮਾਤਮਾ ਡਾਢਾ ਸੀ, ਉਹਦਾ ਬਚਾ ਲਿਆ ਜੀ ਉਹਨੂੰ।
ਹਾਂ, ਪਰ ਜਿਸ ਤਰੀਕੇ ਦੀ ਜਿੰਨਾ ਤਸ਼ੱਦਦ ਬਾਈ ਤੇ ਕੀਤਾ ਗਿਆ, ਜਿਸ ਤਰੀਕੇ ਕੁੱਟਮਾਰ ਕੀਤੀ ਗਈ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੈਸੇ ਵੀ ਜਾਨਵਰ ਕਰਨੀ ਤਾਂ ਕਿਸੇ ਨਾਲ ਵੀ ਨਹੀਂ ਚਾਹੀਦੀ, ਜਿਵੇਂ ਪਰ ਆਪਾਂ ਬੰਦਾ ਕਹਿ ਦਿੰਦਾ ਵੀ ਐਦਾਂ ਦਾ ਤਾਂ ਜਾਨਵਰਾਂ ਨਾਲ ਵੀ ਨਹੀਂ ਕੀਤੀ ਜਾਂਦੀ, ਪਰ ਉਹਨਾਂ ਨੇ ਇਸ ਤਰੀਕੇ ਦੇ ਇਨਸਾਨ ਨਾਲ ਕੀਤੀ ਹੈ।
ਮੈਂ ਕਹਿੰਦਾ ਜੀ ਜਾਨਵਰ ਨਾਲ ਵੀ ਨਹੀਂ ਹੁੰਦੀ, ਸਹੀ ਗੱਲ ਆ ਤੁਹਾਡੀ, ਐਵੇਂ ਜਾਨਵਰ ਨਾਲ ਵੀ ਨਹੀਂ ਕੋਈ ਕਰਦਾ। ਜਿਵੇਂ ਪਹਿਲੀ ਵਾਰੀ ਵੇਖਿਆ ਵੀ ਇੰਨੀ ਨਫ਼ਰਤ ਨਾਲ ਕੁੱਟਿਆ ਹੋਵੇ ਜੀ, ਇੰਨੀ ਨਫ਼ਰਤ ਨਾਲ ਕਦੇ ਨਹੀਂ ਕਦੇ ਇਹਨੂੰ ਕਿਸੇ ਨੂੰ ਕੁੱਟਿਆ ਵੇਖਿਆ ਨਹੀਂ ਹੋਣਾ ਜੀ, ਜਿਵੇਂ ਪੁਲਿਸ ਨੇ ਕੀਤਾ ਜੀ ਇਹਦੇ ਤੇ।
ਹਾਂ ਬਈ ਬਿਲਕੁਲ, ਕਿਉਂਕਿ ਪੁਲਿਸ ਦਾ ਜਿਹੜਾ ਇਨ ਕੇਸ ਚਲੋ ਜਦੋਂ ਕੋਈ ਵੀ ਇਹੋ ਜਿਹੀ ਮੂਵਮੈਂਟ ਉੱਠਦੀ ਆ ਜਾਂ ਕਿਤੇ ਮਾਸਟਰਾਂ ਦੇ ਆਪਾਂ ਦੇਖਦੇ ਆ ਜਾਂ ਹੋਰ ਹੱਕ ਮੰਗਣ ਵਾਲੇ ਲੋਕਾਂ ਦੇ ਧਰਨੇ ਦੇਖਦੇ ਆ, ਤਾਂ ਬਿਲਕੁਲ ਪੁਲਿਸ ਬਲ ਦਾ ਪ੍ਰਯੋਗ ਤਾਂ ਕਰਦੀ ਆ, ਚਾਹੇ ਵਾਟਰ ਕੈਨਨ ਹੋਵੇ, ਚਾਹੇ ਹਲਕਾ ਲਾਠੀ ਚਾਰਜ ਹੋਵੇ, ਉਹ ਸਿਰਫ ਖਦੇੜਨ ਲਈ ਜਾਂ ਹੋਰ ਮਾੜਾ ਮੋਟਾ ਪਰਪਸ ਲਾਅ ਐਂਡ ਆਰਡਰ ਨੂੰ ਮੇਨਟੇਨ, ਜਿਸ ਤਰ੍ਹਾਂ ਉਹ ਕਹਿੰਦੇ ਨੇ ਕਿ ਅਸੀਂ ਲਾਅ ਐਂਡ ਆਰਡਰ ਮੇਨਟੇਨ ਰੱਖਣਾ। ਪਰ ਜਿਸ ਤਰੀਕੇ ਦੀ ਪ੍ਰਿਤਪਾਲ ਬਾਈ ਦੀ ਕੁੱਟਮਾਰ ਕੀਤੀ ਗਈ, ਕੀ ਲੱਗਦਾ ਇਹ ਸਿਰਫ ਲਾਅ ਐਂਡ ਆਰਡਰ ਮੇਨਟੇਨ ਰੱਖਣ ਦੀ ਗੱਲ ਸੀ ਜਾਂ ਉਸ ਤੋਂ ਬਾਅਦ ਕਿ ਇੱਕ ਨਫ਼ਰਤ ਤੱਕ ਪਹੁੰਚ ਗਈ ਸੀ ਗੱਲ ਇਹ?
ਇਹ ਦੇਖੋ ਜੀ, ਨਫ਼ਰਤ ਤੱਕ ਗੱਲ ਪਹੁੰਚ ਗਈ ਸੀ। ਗੱਲ ਹੋਈ ਹੈ ਜੀ, ਜਦੋਂ ਕੋਈ ਲਾਠੀ ਚਾਰਜ ਹੁੰਦਾ ਕੁਝ ਪਰਸੈਂਟ ਕਿਸੇ ਦੀ ਲੱਤ ਬਾਂਹ ਵੀ ਚਲੋ ਟੁੱਟ ਸਕਦੀ ਹੈ, ਪਰ ਇੰਨਾ ਨਹੀਂ ਹੁੰਦਾ ਜਿੰਨਾ ਹੁਣ ਹੋਇਆ।
ਹਾਂਜੀ।
ਹੁਣ ਇਹ ਨਫ਼ਰਤ ਵਾਲੀ ਸੀ ਅੱਗ ਇੱਕ, ਇਹ ਕੋਈ ਮਤਲਬ ਉਹ ਨਹੀਂ ਸੀਗੀ ਵੀ ਲਾਠੀ ਚਾਰਜ ਨਹੀਂ ਸੀ ਹੈਗਾ ਖਾਲੀ, ਇਹ ਨਫ਼ਰਤ ਵਾਲਾ ਸੀਗਾ ਜੀ।
ਅੱਛਾ ਗੁਰਜੀਤ ਭਾਈ, ਇੱਕ ਜਿਵੇਂ ਸ਼੍ਰੀ ਸਾਹਿਬ ਬਾਰੇ ਗੱਲ ਆਖਿਆ ਜਾਂਦਾ ਕਿ ਹੁਣ ਚਲੋ ਜਿਹੜਾ ਵੀ ਗੁਰਸਿੱਖ ਬੰਦਾ ਗਾ ਉਹਦੇ ਆਪਾਂ ਦੇਖਦੇ ਹਾਂ ਜਾਂ ਤਾਂ ਛੋਟੀ ਕਿਰਪਾਨ ਪਾਈ ਹੁੰਦੀ ਹੈ ਡੋਰੀ ਵਾਲੀ, ਜਾਂ ਉਸ ਤੋਂ ਬਾਅਦ ਵੱਡਾ ਗਾਤਰਾ ਪਾਇਆ ਹੁੰਦਾ।
ਹਾਂ, ਜਾਂ ਵੱਡਾ ਗਾਤਰਾ ਪਾਇਆ ਹੁੰਦਾ ਜੀ।
ਪਰ ਉਸ ਤੋਂ ਬਾਅਦ ਹੁਣ ਜਿਹੜੀ ਗੱਲ ਜਿਹੜਾ ਪੱਖ ਉਹਨਾਂ ਦਾ ਸਾਹਮਣੇ ਆ ਰਿਹਾ, ਜਿਹੜੀ 307 ਦੀ ਵੀ ਗੱਲ ਕੀਤੀ ਜਾ ਰਹੀ ਆ, ਤਾਂ ਸ਼ਾਇਦ ਉਹ ਛੋਟੀ ਮਤਲਬ ਜਿਹੜਾ ਗਾਤਰਾ ਉਹਨੂੰ ਵੀ ਕਿਰਪਾਨ ਬਣਾ ਕੇ ਦੱਸਿਆ ਜਾ ਰਿਹਾ।
ਬਿਲਕੁਲ ਜੀ ਬਿਲਕੁਲ, ਅਫਸਰਾਂ ਨੇ ਮੈਨੂੰ ਖੁਦ ਕਿਹਾ ਸੀ ਕਿ ਉਹ ਕਿਰਪਾਨ ਲੈ ਕੇ ਉਹਨੇ ਅਟੈਕ ਕੀਤਾ, ਜਦੋਂ ਕਿ ਉਹਨੇ 5 ਕੁ ਇੰਚ ਦੀ ਸ੍ਰੀ ਸਾਹਿਬ ਪਾਈ ਹੋਈ ਸੀ। ਖੁਦ ਉਹਨਾਂ ਕਬੂਲਿਆ ਸੀ ਕਿ ਇਹਦੇ ਤੇ 307 ਦਾ ਪਰਚਾ ਕੀਤਾ ਹੋਇਆ ਹੈ। ਹੁਣ ਮੁੱਕਰ ਰਹੇ ਨੇ ਜੀ।
ਇਹਨਾਂ ਖੁਦ ਕਬੂਲਿਆ ਹੋਇਆ ਸੀਗਾ, ਗੱਲ ਕਹੀ ਸੀਗੀ ਜੀ।
ਅੱਛਾ, ਤੁਸੀਂ ਤੇ ਉੱਥੇ ਰੋਹਤਕ ਗਏ ਸੀ PGI, ਤੁਹਾਡੇ ਹੁੰਦੇ ਪਰਚੇ ਵਾਲੀ ਗੱਲ ਹੋਈ ਹੈਗੀ? ਹੁਣ ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਹੁਣ ਇਹੋ ਜਿਹਾ ਕੋਈ ਪਰਚਾ ਨਹੀਂ, ਹਾਲਾਂਕਿ ਬੀਤੇ ਦਿਨੀ ਉਹਨਾਂ ਦੇ ਵਕੀਲ ਦਾ ਵੀ ਇੱਕ ਸਟੇਟਮੈਂਟ ਤੁਸੀਂ ਵੀ ਸੁਣੀ ਹੋਣੀ, ਉਹ ਕਹਿੰਦੇ ਪਰਚੇ ਪੁਰਚੇ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ, ਪਰ ਜਦੋਂ ਤੁਸੀਂ ਰੋਹਤਕ ਗਏ ਸੀ ਉਦੋਂ ਪਰਚੇ ਵਾਲੀ ਗੱਲ ਚੱਲੀ ਸੀ?
ਬਿਲਕੁਲ ਸਰ, ਆਪਣਾ ਅਫਸਰਾਂ ਨੇ ਖੁਦ ਕਿਹਾ ਸਾਨੂੰ ਜੀ, ਸਾਨੂੰ ਕਿਹਾ, ਕਹਿੰਦੇ ਜੀ ਇੱਥੇ 307 ਦਾ ਪਰਚਾ ਕੀਤਾ ਹੋਇਆ, ਹੋਰ ਵੀ 10-15 ਮੁੰਡੇ ਆ ਉਹਨਾਂ ਦੇ ਅਣਪਛਾਤਿਆਂ ਤੇ ਵੀ ਇਹਦਾ ਬਾਈ ਨੇਮ ਪਰਚਾ ਕਹਿੰਦੇ ਜੀ।
ਹਾਂਜੀ ਹਾਂਜੀ।
ਉਹਨਾਂ ਕਬੂਲਿਆ ਸੀ ਇਹ ਗੱਲ ਜੀ। ਆਈ ਸੀਗੇ ਜੀ, ਉਹਨਾਂ ਕੋਈ ਇਹਦੇ ਤੋਂ ਮੁੱਕਰ ਨਹੀਂ ਸਕਦੇ ਵੀ ਉਹਨਾਂ ਨਹੀਂ ਕਬੂਲਿਆ, ਉਹਨਾਂ ਕਿਹਾ ਸਾਨੂੰ ਖੁਦ ਕਿਹਾ ਜੀ।
ਹੁਣ ਬਾਈ ਪੰਜਾਬ ਸਰਕਾਰ ਦਾ ਜਿਹੜਾ ਤੁਸੀਂ ਰਵੱਈਆ ਦੇਖਦੇ ਹੋ, ਕਿਉਂਕਿ ਚਾਹੇ ਕੋਈ ਸ਼ੁਭ ਕਰਨ ਵਾਲਾ ਮਸਲਾ ਹੋਵੇ ਕਿਉਂਕਿ ਸਿੱਧੇ ਤੌਰ ਤੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੀਆਂ ਮਾਰੀਆਂ ਗਈਆਂ ਨੇ, ਉਹ ਜੇ ਕਿਸੇ ਨੇ, ਜੇ ਕੋਈ ਸਰਕਾਰ ਵੀ ਕਹਿੰਦੀ ਆ ਮਤਲਬ ਇਸ ਗੱਲ ਤੋਂ ਮੁਨਕਰ ਹੁੰਦੀ ਆ ਤਾਂ ਉਹ ਹੋ ਨਹੀਂ ਸਕਦੀ, ਕਿਉਂਕਿ ਵੀਡੀਓ ਸਾਹਮਣੇ ਪਈਆਂ, ਆਪਾਂ ਸਭ ਅੱਗੇ ਵੀਡੀਓਜ਼ ਰੱਖ ਸਕਦੇ ਆ, ਕਿਉਂਕਿ ਆਪਣੇ ਸਿੱਧਾ ਸਾਹਮਣੇ ਟਾਰਗੇਟ ਕਰਕੇ ਆਪਾਂ ਦੇਖਦੇ ਹਾਂ ਕਿ ਆ ਬਹੁਤ ਸਾਰੀਆਂ ਵੀਡੀਓਜ਼ ਨੇ ਕਿ ਸਿੰਨ ਕੇ ਨਿਸ਼ਾਨੇ ਮਾਰੇ ਗਏ ਨੇ, ਚਾਹੇ ਉਹ ਸ਼ੁਭ ਕਰਨ ਦਾ ਮਸਲਾ ਹੋਵੇ, ਚਾਹੇ ਹੁਣ ਬਾਈ ਪ੍ਰਿਤਪਾਲ ਦੇ ਇਨਸਾਫ ਦੀ ਗੱਲ ਹੋਵੇ, ਇਹਨਾਂ ਤੇ ਜਿਨ੍ਹਾਂ ਨੇ ਪ੍ਰਿਤਪਾਲ ਨੂੰ ਦੀ ਕੁੱਟਮਾਰ ਕੀਤੀ ਆ ਉਹਨਾਂ ਤੇ ਵੀ ਪਰਚੇ ਦੀ ਗੱਲ ਹੋ ਰਹੀ ਹੈ ਇੱਕ ਪਾਸੇ, ਪਰ ਪੰਜਾਬ ਸਰਕਾਰ ਨੇ ਇਹ ਤਾਂ ਕਹਿਤਾ ਸੀਗਾ ਕਿ ਅਸੀਂ ਸਖਤ ਸਜ਼ਾ ਦੇਵਾਂਗੇ, ਸਖਤ ਕਾਰਵਾਈ ਕਰਾਂਗੇ ਤੇ ਪਰਚਾ ਵੀ ਕਰਾਂਗੇ, ਪਰ ਪਰਚੇ ਵਾਲਾ ਮਸਲਾ ਹਜੇ ਉੱਥੇ ਹੀ ਖੜਾ। ਤਾਂ ਪੰਜਾਬ ਸਰਕਾਰ ਦੀ ਭੂਮਿਕਾ ਤੁਸੀਂ ਇਸ ਸਾਰੇ ਮਸਲੇ 'ਚ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹ ਦੇਖ ਰਹੇ ਕਿ ਸਰਕਾਰ ਆਪਦੇ ਵੱਲੋਂ ਪੂਰਾ ਯਤਨ ਕਰੇ, ਇਨਸਾਫ ਦਵਾਏ ਜੀ। ਜਿਹੜੇ ਸ਼ੁਭਕਰਮਨ ਦੀ ਡੈਥ ਹੋਈ ਹੈ ਉਹਦੇ ਤੇ ਵੀ ਸਰਕਾਰ ਨੂੰ ਚਾਹੀਦਾ ਜੀ ਪਰਚਾ ਕਰਨਾ। ਬਾਕੀ ਜੋ ਸਾਡੇ ਨਾਲ ਹੋਇਆ ਉਹਦੀ ਪੂਰੀ ਜਾਂਚ ਹੋਵੇ। ਦੇਖੋ ਜੀ, ਬਹੁਤ ਨੇ ਟਵੀਟ ਕਰਕੇ, ਬਹੁਤ ਮੰਤਰੀ ਨੇ ਜਿਹਨਾਂ ਟਵੀਟ ਕਰਕੇ ਕਹੀ ਹੋਈ ਹੈ ਕਿ ਇਹਦੀ ਪੂਰੀ ਜਾਂਚ ਪੜਤਾਲ ਹੋਵੇ, ਜਿਨ੍ਹਾਂ ਨੇ ਆ ਵਾਕਾ ਕੀਤਾ ਹੈ, ਲਾਠੀਚਾਰਜ ਕੀਤਾ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਨਹੀਂ ਤਾਂ ਇਦਾਂ ਕੱਲ ਨੂੰ ਕੋਈ ਹੋਰ ਪ੍ਰੀਤਪਾਲ ਨੂੰ ਫੜ ਲੈਣਗੇ ਜੀ। ਅੱਜ ਸਾਡੇ ਵਾਲਾ ਕੱਲ ਨੂੰ ਕਿਸੇ ਹੋਰ ਦਾ ਹੋਊਗਾ। ਚਲੋ ਹੈ ਵੀ ਅਸੀਂ ਵੀ ਇਸ ਦੇਸ਼ ਦੇ ਹੀ ਨਾਗਰਿਕ ਆਪਾਂ ਜੀ, ਇੱਥੋਂ ਦੀ ਵਸਨੀਕ ਹਾਂ। ਹੁਣ ਇੱਕ ਨਾਲ ਇੰਨਾ ਮਾੜਾ ਵਰਤੀਆ ਹੋ ਰਿਹਾ, ਇਹ ਵੀ ਕੋਈ ਸਹੀ ਗੱਲ ਨਹੀਂ ਹੈਗੀ ਜੀ ਸਰਕਾਰਾਂ ਵਾਸਤੇ ਤਾਂ ਜੀ।
ਤਾਂ ਬਿਲਕੁਲ ਗੁਰਜੀਤ ਬਾਈ, ਸੋ ਇਸ ਬਾਈ ਗੁਰਜੀਤ ਨੇ, ਪ੍ਰਿਤਪਾਲ ਦੇ ਭਰਾ ਨੇ, ਤੇ ਜਿਨ੍ਹਾਂ ਨੇ ਕਿਹਾ ਕਿ ਪ੍ਰਿਤਪਾਲ ਦਾ ਆਪਰੇਸ਼ਨ ਹੋਇਆ, ਅੰਗ ਪੈਰ ਸਾਰੇ ਇਸ ਵੇਲੇ ਠੀਕ ਨੇ, ਸੁਰੱਖਿਅਤ ਨੇ, ਰਿਕਵਰੀ ਹੋ ਰਹੀ ਆ, ਤਾਂ ਕਹਿੰਦੇ ਸਮਾਂ ਜ਼ਰੂਰ ਲੱਗ ਸਕਦਾ, ਪਰ ਪ੍ਰਿਤਪਾਲ ਇਸ ਵੇਲੇ ਖਤਰੇ ਤੋਂ ਬਾਹਰ ਆ। ਤਾਂ ਸਾਡੇ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਇਹ ਅਪੀਲ ਆ ਕਿ ਤੁਸੀਂ ਵੀ ਵੀਰ ਲਈ ਅਰਦਾਸਾਂ ਕਰੋ, ਦੁਆਵਾਂ ਕਰੋ ਕਿ ਉਹ ਜਲਦੀ ਠੀਕ ਹੋਵੇ।